ਅਸੀਂ ਸਾਧ ਸੰਗਤ ਜੀ, ਕਿਸੇ ਦੀ ਉਮਰ ਪੰਜਾਹ ਸਾਲ ਹੈ ਸਰੀਰ ਕਰਕੇ, ਕਿਸੇ ਦੀ ਸੱਠ ਸਾਲ ਹੈ, ਕੋਈ ਸੱਤਰ ਅੱਸੀ ਸਾਲ ਦਾ ਹੋ ਚੁੱਕਿਆ ਹੈ ਤੇ ਕੋਈ ਸੌ ਦਾ ਵੀ ਹੋਵੇਗਾ, ਪਰ ਸੌ ਸਾਲ ਤੋਂ ਪਹਿਲਾਂ ਸਾਡਾ ਸਰੀਰ ਕੋਈ ਨਹੀਂ ਸੀ। ਸਾਡੀ ਹੋਂਦ, ਸਾਡਾ ਸਰੀਰ ਦਾ ਵਜੂਦ ਜੋ ਹੈ, ਆਤਮਾ ਦੀ ਗੱਲ ਨਹੀਂ ਚੱਲ ਰਹੀ, ਸਰੀਰ ਦੀ ਗੱਲ ਚੱਲ ਰਹੀ ਹੈ। ਆਤਮਾ ਦਾ ਨਿਰੰਕਾਰ ਪਰਮੇਸ਼ਰ ਤੋਂ ਸਦਾ ਹੀ ਪ੍ਰਕਾਸ਼ਮਾਨ ਹੈ, ਮੁੱਢ ਤੋਂ ਹੀ ਪ੍ਰਕਾਸ਼ਮਾਨ ਹੈ, ਪਰ ਸਰੀਰ ਸਾਡੇ ਉਪਜਦੇ ਤੇ ਬਿਨਸਦੇ ਰਹਿੰਦੇ ਹਨ। ਸਰੀਰ ਕਰਕੇ ਅਸੀਂ ਆਪਣੀ ਹੋਂਦ ਮੰਨੀ ਬੈਠੇ ਹਾਂ, ਇਸ ਕਰਕੇ ਸਾਡੀ ਹੋਂਦ ਝੂਠੀ ਹੈ। ਸਰੀਰ ਦੀ ਹੋਂਦ ਝੂਠੀ ਹੈ। ਸਰੀਰ ਕਿਸੇ ਦਾ ਕੱਲ੍ਹ ਜੰਮਿਆ ਹੈ, ਕਿਸੇ ਦਾ ਪਰਸੋਂ ਜੰਮਿਆ ਸੀ, ਕੋਈ ਦਸਾਂ ਸਾਲਾਂ ਦਾ ਹੈ, ਕੋਈ ਵੀਹਾਂ ਸਾਲਾਂ ਦਾ ਹੈ, ਕੋਈ ਪੰਜਾਹ ਦਾ ਹੈ, ਕੋਈ ਸੌ ਦਾ ਹੈ, ਪਰ ਉਸ ਤੋਂ ਪਹਿਲਾਂ ਸਰੀਰ ਕੋਈ ਨਹੀਂ ਸੀ ਸਾਡਾ। ਪਰਮਾਤਮਾ ਉਸ ਤੋਂ ਵੀ ਪਹਿਲੇ ਮੌਜੂਦ ਸੀ, ਭੂਤਕਾਲ ਵਿਖੇ ਵੀ ਮੌਜੂਦ ਸੀ। ਹੁਣ ਵਰਤਮਾਨ ਕਾਲ ਆ ਗਿਆ, ਜੋ ਚੱਲ ਰਿਹਾ ਹੈ ਸਮਾਂ, ਇਹਦੇ ਵਿੱਚ ਵੀ ਵਾਹਿਗੁਰੂ ਮੌਜੂਦ ਹੈ, ਉਹਦੀ ਹੋਂਦ ਹੈ। ਕਈ ਲੋਕ ਐਸੇ ਸਨ ਸਰੀਰ ਕਰਕੇ ਅੱਜ ਤੋਂ ਪਹਿਲੇ ਜਿਉਂਦੇ ਸਨ, ਨਜ਼ਰ ਆਉਂਦੇ ਸਨ, ਪਰ ਹੁਣ ਨਹੀਂ ਆਉਂਦੇ, ਹੁਣ ਮਰ ਚੁੱਕੇ ਹਨ, ਪਰ ਵਾਹਿਗੁਰੂ ਅੱਜ ਵੀ ਜਿਉਂਦਾ ਹੈ। ਔਰ ਅਸੀਂ ਜਿਹੜੇ ਅੱਜ ਤੁਰੇ ਫਿਰਦੇ ਹਾਂ, ਕੱਲ੍ਹ ਨੂੰ ਅਸੀਂ ਵੀ ਨਹੀਂ ਰਹਿਣਾ, ਅਸੀਂ ਸਰੀਰ ਕਰਕੇ ਮਰ ਜਾਣਾ ਹੈ, ਸਰੀਰ ਕਰਕੇ ਮੁੱਕ ਜਾਣਾ ਹੈ, ਪਰ ਵਾਹਿਗੁਰੂ ਨੇ ਨਹੀਂ ਮੁੱਕਣਾ, ਉਹ ਉਦੋਂ ਵੀ ਸੱਚ ਰਹੇਗਾ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋ ਸੱਤ ਦਾ ਮਤਲਬ ਇਹ ਹੈ ਕਿ ਜੋ ਸਦਾ ਹੀ ਸੱਚ ਹੈ। ਝੂਠ ਕੀ ਹੁੰਦਾ? ਝੂਠ ਤੇ ਸੱਚ ਦਾ ਫਰਕ ਇਹ ਹੈ, ਸੱਚ ਸਦਾ ਹੁੰਦਾ ਤੇ ਝੂਠ ਸਾਧ ਸੰਗਤ ਜੀ ਵਿਚਕਾਰਲੇ ਸਮੇਂ 'ਚ ਪੈਦਾ ਹੋ ਕੇ ਖਤਮ ਹੋ ਜਾਂਦਾ ਹੈ। ਝੂਠ ਬਨਾਵਟੀ ਹੁੰਦਾ, ਪਹਿਲੇ ਨਹੀਂ ਸੀ, ਬਾਅਦ ਵਿੱਚ ਰਹੇਗਾ ਨਹੀਂ, ਵਿਚਕਾਰ ਭਰਾਤੀ ਮਾਤਰ ਪੈਦਾ ਹੋਇਆ ਤੇ ਉਸ ਨੂੰ ਕਹਿੰਦੇ ਆ ਵੀ ਇਹ ਝੂਠ ਹੈ। ਸੋ ਆਪਾਂ ਸਾਰੇ ਝੂਠ ਹੀ ਹਾਂ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ, ਕੂੜ ਬੈਸਣਹਾਰ, ਕੂੜ ਸੋਇਨਾ ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਕੂੜ ਕੂੜੈ ਨਿਹੋ ਲੱਗਾ ਵਿਸਰਿਆ ਕਰਤਾਰ। ਕਿਸ ਨਾਲ ਕੀਜੈ ਦੋਸਤੀ ਸਭ ਜਗ ਚੱਲਣਹਾਰ। ਕਿਸ ਵਸਤੂ ਨੂੰ ਆਪਾਂ ਸੱਤ ਮੰਨੀਏ? ਸਾਰੀਆਂ ਚੱਲਣ ਵਾਲੀਆਂ ਨੇ। ਜਿਹੜੀਆਂ ਚੱਲਣ ਵਾਲੀਆਂ ਨੇ ਉਹ ਝੂਠੀਆਂ ਨੇ। ਜਿਹੜੀ ਰਹਿਣ ਵਾਲੀ ਵਸਤੂ ਹੈ ਸਦਾ, ਉਹ ਸੱਚ ਹੈ, ਉਹ ਪਰਮਾਤਮਾ ਹੀ ਹੈ, ਵਾਹਿਗੁਰੂ ਹੀ ਹੈ, ਈਸ਼ਵਰ ਹੀ ਹੈ। ਬਾਕੀ ਕੁਛ ਨਹੀਂ ਰਹਿਣਾ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਚਨ ਨੇ, ਧਰਤ ਆਕਾਸ਼ ਪਤਾਲ ਹੈ ਚੰਦ ਸੂਰ ਬਿਨਾਸੀ। ਜਿਹੜੀ ਧਰਤੀ ਤੇ ਅਸੀਂ ਰਹਿੰਦੇ ਹਾਂ, ਇਸ ਨੇ ਵੀ ਖਤਮ ਹੋ ਜਾਣਾ। ਆਕਾਸ਼ ਤੇ ਪਤਾਲ, ਚੰਦਰਮਾ ਤੇ ਸੂਰਜ, ਗ੍ਰਹਿ ਤੇ ਤਾਰੇ ਵੀ ਖਤਮ ਹੋ ਜਾਣੇ ਨੇ। ਧਰਤ ਆਕਾਸ਼ ਪਤਾਲ ਹੈ ਚੰਦ ਸੂਰ ਬਿਨਾਸੀ। ਬਾਦਸ਼ਾਹ ਸ਼ਾਹ ਉਮਰਾਵ ਖਾਨ ਢਾਹਿ ਡੇਰੇ ਜਾਸੀ। ਬਾਦਸ਼ਾਹ ਸ਼ਾਹ ਉਮਰਾਵ ਖਾਨ ਢਾਹਿ ਡੇਰੇ ਡੇਰੇ ਜਾਸੀ। ਰੰਗ ਤੁੰਗ ਗਰੀਬ ਮਸਤ ਸਭ ਲੋਕ ਸਿਦਾਸੀ। ਕਾਜੀ ਸੇਖ ਮਸਾਇਖਾਂ ਸਭੇ ਉਠ ਜਾਸੀ। ਪੀਰ ਪੈਗੰਬਰ ਔਲੀਏ ਕੋ ਥਿਰ ਨਾ ਰਹਾਸੀ। ਰੋਜ਼ਾ ਬਾਂਗ ਨਿਵਾਜ਼ ਕਤੇਬ ਬਿਨ ਬੁੱਝੇ ਸਭ ਜਾਸੀ। ਕੁਛ ਵੀ ਸਥਿਰ ਰਹਿਣ ਵਾਲਾ ਨਹੀਂ ਹੈ, ਸਭ ਚੀਜ਼ਾਂ ਵਿਨਸਣ ਵਾਲੀਆਂ ਨੇ। ਪਾਤਸ਼ਾਹ ਫਰਮਾਉਂਦੇ ਨੇ, ਦ੍ਰਿਸ਼ਟਮਾਨ ਹੈ ਸਗਲ ਮਿਥੇਨਾ। ਜੋ ਦ੍ਰਿਸ਼ਟੀ ਗੋਚਰ ਆਉਂਦਾ ਹੈ ਉਹ ਮਿਥਿਆ ਹੈ, ਅੱਜ ਹੈ ਕੱਲ੍ਹ ਨਹੀਂ ਰਹੇਗਾ। ਪਰ ਵਾਹਿਗੁਰੂ ਅੱਜ ਵੀ ਹੈ ਤੇ ਕੱਲ੍ਹ ਵੀ ਰਹੇਗਾ। ਔਰ ਕੱਲ੍ਹ ਜੋ ਬੀਤ ਚੁੱਕੀ ਹੈ ਉਦੋਂ ਵੀ ਸੀ। ਜਦੋਂ ਦੀ ਮਨੁੱਖ ਨੇ ਹੋਸ਼ ਸੰਭਾਲੀ ਹੈ ਉਦੋਂ ਤੋਂ ਵਾਹਿਗੁਰੂ ਪਹਿਲਾਂ ਵੀ ਮੌਜੂਦ ਸੀ। ਯਾਨੀ ਉਹਦਾ ਆਦਿ ਦੱਸਿਆ ਹੀ ਨਹੀਂ ਜਾ ਸਕਦਾ ਕਿ ਕਦੋਂ ਤੋਂ ਹੈ। ਅਨਾਦਿ ਕਾਲ ਤੋਂ ਅਨੰਤ ਕਾਲ ਤੱਕ ਪ੍ਰਭੂ ਵਿਆਪਕ ਹੈ, ਸਰਵ ਵਿਆਪਕ, ਸਦਾ ਹੀ ਰਹੇਗਾ। ਸੱਤ ਹੈ। ਸੱਤ ਦਾ ਦੂਸਰਾ ਅਰਥ ਹੈ ਸੱਤਾ ਸਫੁਰਤੀ ਪ੍ਰਦਾਨ ਕਰਨੇ ਵਾਲਾ। ਆਪਾਂ ਸਾਰਿਆਂ ਦੇ ਸਰੀਰ ਵਿੱਚ ਜਿਹੜੀ ਸੱਤਾ ਹੈ, ਜਿਹੜੀ ਤਾਕਤ ਹੈ, ਜਿਹਦੇ ਕਰਕੇ ਸਾਡੀਆਂ ਅੱਖਾਂ ਦੇਖਦੀਆਂ ਨੇ, ਜਿਹਦੇ ਕਰਕੇ ਸਾਡੇ ਕੰਨ ਸੁਣਦੇ ਨੇ, ਜਿਹਦੇ ਕਰਕੇ ਸਾਡੇ ਪੈਰ ਤੁਰਦੇ ਨੇ, ਦਿਲ ਔਰ ਦਿਮਾਗ ਆਪਣਾ ਆਪਣਾ ਕੰਮ ਕਰਦੇ ਨੇ, ਉਹ ਪਰਮਾਤਮਾ ਦੀ ਦਿੱਤੀ ਹੋਈ ਤਾਕਤ ਹੈ, ਵਾਹਿਗੁਰੂ ਦੀ ਦਿੱਤੀ ਹੋਈ ਸੱਤਾ ਹੈ, ਵਾਹਿਗੁਰੂ ਦੀ ਪਾਈ ਹੋਈ ਜੋਤ ਹੈ। ਉਹ ਜੋਤ ਆਤਮਾ ਰੂਪੀ ਹੈ। ਸਾਰਿਆਂ ਨੂੰ ਸੱਤਾ ਤੇ ਸਫੁਰਤੀ ਵਾਹਿਗੁਰੂ ਨੇ ਦਿੱਤੀ ਹੋਈ ਹੈ, ਚੇਤਨਤਾ ਵਾਹਿਗੁਰੂ ਨੇ ਦਿੱਤੀ ਹੋਈ ਹੈ। ਇਸ ਕਰਕੇ ਕਹਿੰਦੇ ਵੀ ਸੱਤਾ ਸਫੁਰਤੀ ਪ੍ਰਦਾਨ ਕਰਨੇ ਵਾਲਾ ਸੱਤ ਹੈ। ਅੱਗੇ ਆ ਗਿਆ ਨਾਮ।
ਨਾਮ ਦੇ ਅਰਥ ਮਹਾਂਪੁਰਸ਼ਾਂ ਵਿਦਵਾਨਾਂ ਨੇ, ਤਤਬੇਤਿਆਂ ਨੇ ਕੀਤੇ ਹਨ। ਨਾਮ ਦਾ ਅਰਥ ਹੈ ਸੰਗਿਆ। ਕੋਈ ਵੀ ਵਿਅਕਤੀ, ਕੋਈ ਵੀ ਵਸਤੂ, ਕੋਈ ਵੀ ਸਥਾਨ, ਉਹਦਾ ਨਾਮ ਰੱਖਣਾ ਪੈਂਦਾ ਹੈ। ਨਾਮ ਕਰਕੇ ਉਹਦੀ ਪ੍ਰਸਿੱਧੀ ਹੁੰਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਨਾਮ ਕਰਕੇ ਉਸ ਦਾ ਪਤਾ ਚੱਲਦਾ ਹੈ ਕਿ ਇਹ ਕੌਣ ਹੈ। ਜੇ ਕਿਸੇ ਬੱਚੇ ਦਾ ਨਾਮ ਨਾ ਰੱਖੋ ਤੇ ਉਹਨੂੰ ਲੋਕ ਬੁਲਾਣਗੇ ਕਿਵੇਂ, ਯਾਦ ਕਿਵੇਂ ਕਰਨਗੇ? ਹਰ ਜਗ੍ਹਾ ਦਾ ਨਾਮ ਰੱਖਿਆ ਜਾਂਦਾ, ਸ਼ਹਿਰਾਂ ਦੇ ਨਾਮ ਰੱਖੇ ਜਾਂਦੇ ਨੇ, ਪਿੰਡਾਂ ਦੇ ਨਾਮ ਰੱਖੇ ਜਾਂਦੇ ਨੇ ਔਰ ਵਸਤੂਆਂ ਦੇ ਨਾਮ ਰੱਖੇ ਜਾਂਦੇ ਨੇ, ਸਥਾਨਾਂ ਦੇ ਨਾਮ ਰੱਖੇ ਜਾਂਦੇ ਨੇ, ਜਾਤੀਆਂ ਦੇ ਨਾਮ ਰੱਖੇ ਜਾਂਦੇ ਨੇ। ਇਸੇ ਤਰ੍ਹਾਂ ਵਿਅਕਤੀਆਂ ਦੇ ਵਿਅਕਤੀਗਤ ਨਾਮ ਵੀ ਰੱਖੇ ਜਾਂਦੇ ਨੇ। ਨਾਮ ਤੋਂ ਬਿਨਾਂ ਕਿਸੇ ਦੀ ਪ੍ਰਸਿੱਧੀ ਨਹੀਂ ਹੁੰਦੀ, ਉਸ ਦਾ ਪਤਾ ਨਹੀਂ ਚੱਲਦਾ ਕੌਣ ਹੈ। ਨਾਮ ਰੱਖਿਆ ਹੋਵੇ ਤੇ ਆਪਾਂ ਦੱਸ ਦਿੰਦੇ ਹਾਂ ਫਲਾਣਾ ਬੰਦਾ, ਫਲਾਣਾ ਸਿੰਘ, ਅਗਲਾ ਸਮਝ ਜਾਂਦਾ ਹਾਂ ਮੈਂ ਜਾਣਦਾ। ਸੋ ਵਾਹਿਗੁਰੂ ਪਰਮੇਸ਼ਰ ਪ੍ਰਸਿੱਧ ਹੈ। ਨਾਮ ਦਾ ਮਤਲਬ ਹੈ ਕਿ ਉਹ ਪ੍ਰਸਿੱਧ ਹੈ, ਜਗਤ ਦੇ ਵਿੱਚ ਸਾਰੇ ਜਾਣਦੇ ਹਨ। ਵਾਹਿਗੁਰੂ ਦਾ ਨਾਮ ਉੱਘਾ ਹੈ। ਜਿਵੇਂ ਆਪਾਂ ਆਮ ਪੰਜਾਬੀ 'ਚ ਮੁਹਾਵਰਾ ਵਰਤਦੇ ਹਾਂ, ਆਖੇ ਜੀ ਫਲਾਣੇ ਬੰਦੇ ਦਾ ਬੜਾ ਨਾਮ ਹੈ, ਇਹਦਾ ਮਤਲਬ ਉਹਨੂੰ ਲੋਕ ਜਾਣਦੇ ਆ। ਜਿਹਨੂੰ ਜਾਣਦੇ ਨੇ ਉਹਦਾ ਨਾਮ ਹੋਏਗਾ ਨਾ, ਜਿਹਨੂੰ ਜਾਣਦੇ ਨਹੀਂ ਉਹਦਾ ਕੀ ਨਾਮ, ਉਹਨੂੰ ਕਹਿ ਹੀ ਨਹੀਂ ਸਕਦੇ ਆਪਾਂ। ਵਾਹਿਗੁਰੂ ਨੂੰ ਸਾਰੇ ਹੀ ਜਾਣਦੇ ਹਨ, ਸਾਰਾ ਸੰਸਾਰ, ਹਿੰਦੂ ਮੁਸਲਮਾਨ, ਗਰੀਬ ਅਮੀਰ, ਵੱਡਾ ਛੋਟਾ, ਇੱਥੋਂ ਤੱਕ ਵੀ ਪਸ਼ੂ ਪੰਛੀ ਵੀ ਵਾਹਿਗੁਰੂ ਦਾ ਹੀ ਨਾਮ ਜਪਦੇ ਹਨ। ਮਹਾਰਾਜ ਕਹਿੰਦੇ ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਸਭ ਜਾਣਦੇ ਹਨ। ਨਾਮ ਦਾ ਅਰਥ ਹੈ ਪ੍ਰਸਿੱਧ ਵਾਹਿਗੁਰੂ। ਨਾਮ ਦਾ ਦੂਸਰਾ ਅਰਥ ਸ੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਹੋਰਾਂ ਨੇ ਇਦਾਂ ਵੀ ਕੀਤਾ, ਨਾ ਆਮ, ਜੋ ਆਮ ਨਹੀਂ ਹੈ, ਖਾਸੁਲ ਖਾਸ, ਸਾਰੀ ਸ੍ਰਿਸ਼ਟੀ ਦਾ ਮੁੱਢ ਹੈ। ਬਾਕੀ ਚੀਜ਼ਾਂ ਆਮ ਹਨ, ਵਾਹਿਗੁਰੂ ਆਮ ਨਹੀਂ, ਖਾਸ ਹੈ, ਬਹੁਤ ਖਾਸ ਹੈ, ਖਾਸ ਤੋਂ ਵੀ ਖਾਸ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਫਿਰ ਅੱਗੇ ਚੱਲ ਕੇ ਉੱਚੀ ਸੁਰਤ ਵਿੱਚ ਅਰਥ ਇਹ ਵੀ ਹੁੰਦਾ, ਨਾ ਆਮ ਹੈ ਨਾ ਖਾਸ ਹੈ।
ਦੁਨਿਆਵੀ ਤੌਰ ਤੇ ਕਿਸੇ ਨੂੰ ਆਮ ਤੇ ਕਿਸੇ ਨੂੰ ਖਾਸ ਕਹਿ ਸਕਦੇ ਹਾਂ। ਵਾਹਿਗੁਰੂ ਨਾ ਆਮ ਹੈ ਨਾ ਖਾਸ ਹੈ, ਉਹ ਤਾਂ ਇਹਨਾਂ ਦੋਵਾਂ ਹੀ ਉਪਾਧੀਆਂ ਤੋਂ ਉੱਪਰ ਹੈ, ਉੱਚਾ ਹੈ। ਤੀਸਰਾ ਅਰਥ ਮਹਾਂਪੁਰਸ਼ਾਂ ਨੇ ਕੀਤਾ ਨਾ ਆਮ। ਆਮ ਨਾਮ ਬਿਮਾਰੀ ਦਾ ਹੈ, ਰੋਗ ਦਾ ਹੈ। ਆਮੀ ਕਹਿੰਦੇ ਨੇ ਬਿਮਾਰ ਨੂੰ, ਆਮ ਕਹਿੰਦੇ ਨੇ ਰੋਗ ਨੂੰ। ਸੰਸਕ੍ਰਿਤ ਭਾਸ਼ਾ ਦੇ ਵਿੱਚ ਬਹੁਤ ਸਾਰੇ ਸ਼ਬਦ ਹਨ ਜਿਨ੍ਹਾਂ ਦੇ ਅਰਥ ਬੜੇ ਡੂੰਘੇ ਹਨ। ਆਮ ਦਾ ਅਰਥ ਹੈ ਰੋਗ, ਬਿਮਾਰੀ, ਤੇ ਨਾ ਆਮ ਦਾ ਮਤਲਬ ਹੈ ਜਿਸ ਨੂੰ ਰੋਗ ਬਿਮਾਰੀ ਕੋਈ ਨਹੀਂ। ਬਾਕੀ ਸਾਰੇ ਬਿਮਾਰ ਹਨ। ਜੋ ਜੋ ਦੀਸੈ ਸੋ ਸੋ ਰੋਗੀ। ਜੋ ਵੀ ਦਿਸਦਾ ਹੈ ਇਨਸਾਨ, ਪਸ਼ੂ, ਪੰਛੀ, ਸਭ ਨੂੰ ਕੋਈ ਨਾ ਕੋਈ ਬਿਮਾਰੀ, ਕੋਈ ਨਾ ਕੋਈ ਰੋਗ ਚਿੰਬੜਿਆ ਹੋਇਆ ਹੈ। ਆਪਾਂ ਸਾਰੇ ਰੋਗੀ ਰਹਿੰਦੇ ਹਾਂ, ਸਰੀਰ ਕਰਕੇ, ਮਾਨਸਿਕ ਅਵਸਥਾ ਕਰਕੇ। ਪਰ ਮਹਾਰਾਜ ਪਰਮੇਸ਼ਰ ਅਕਾਲ ਪੁਰਖ ਉਹ ਰੋਗੀ ਨਹੀਂ ਹੈ। ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਮੇਰਾ ਸਤਿਗੁਰ ਜੋਗੀ।
ਜੋ ਜੋ ਦੀਸੈ ਸੋ ਸੋ ਰੋਗੀ, ਜੋ ਜੋ ਦੀਸੈ ਸੋ ਸੋ ਰੋਗੀ।
ਜੋ ਜੋ ਦੀਸੈ ਸੋ ਸੋ ਰੋਗੀ, ਜੋ ਜੋ ਦੀਸੈ ਸੋ ਸੋ ਰੋਗੀ।
ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਜੋ ਜੋ ਦੀਸੈ ਸੋ ਸੋ ਰੋਗੀ, ਜੋ ਜੋ ਦੀਸੈ ਸੋ ਸੋ ਰੋਗੀ।
ਜੋ ਜੋ ਦੀਸੈ ਸੋ ਸੋ ਰੋਗੀ, ਜੋ ਜੋ ਦੀਸੈ ਸੋ ਸੋ ਰੋਗੀ।
ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਰੋਗਾਂ ਤੋਂ ਰਹਿਤ ਦਾ ਅਰਥ ਹੈ ਪਰਮਾਤਮਾ ਵਾਹਿਗੁਰੂ ਸਰਬ ਵਿਆਪਕ ਆਤਮ ਰੂਪ ਹੋ ਕੇ ਸਾਰੇ ਸਰੀਰਾਂ ਵਿੱਚ ਵਿਆਪਕ ਹੈ। ਜੋਤ ਰੂਪ ਨੂੰ ਕੋਈ ਰੋਗ ਨਹੀਂ ਲੱਗਦਾ, ਸਰੀਰ ਨੂੰ ਰੋਗ ਲੱਗਦੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਨਾ ਆਮ, ਜਿਸ ਨੂੰ ਕੋਈ ਆਮ ਰੋਗ ਨਹੀਂ ਹੈ, ਬਿਮਾਰੀ ਨਹੀਂ ਹੈ, ਉਹ ਵਾਹਿਗੁਰੂ। ਸੋ ਸਤਿਨਾਮ ਵਾਹਿਗੁਰੂ ਸੱਚ ਹੈ, ਉਸ ਦਾ ਨਾਮ ਵੀ ਸੱਚਾ ਹੈ। ਸਾਡਾ ਸਰੀਰ ਸੱਚਾ ਨਹੀਂ, ਸਾਡੇ ਨਾਮ ਵੀ ਝੂਠੇ ਹਨ, ਮਿੱਥਿਆ ਹਨ। ਜਿਵੇਂ ਸਾਡੇ ਜਿੰਨੇ ਸਰੀਰ ਹਨ ਮਿੱਥਿਆ ਸਰੀਰ, ਉਹਨਾਂ ਦੇ ਕਲਪਿਤ ਨਾਮ ਰੱਖੇ ਗਏ ਹਨ। ਮਾਂ-ਬਾਪ ਦੇ ਮਨ 'ਚ ਖਿਆਲ ਆਇਆ ਬੱਚੇ ਦਾ ਇਹ ਨਾਂ ਰੱਖ ਦਈਏ। ਮਾਂ ਪੁੱਛਦੀ ਹੈ ਆਪਣੇ ਘਰ ਵਾਲੇ ਨੂੰ, ਆਪਣੇ ਕਾਕੇ ਦਾ ਨਾਮ ਆਪਾਂ ਰੱਖ ਦਈਏ ਸੱਜਣ ਸਿੰਘ। ਉਹ ਕਹਿੰਦਾ ਰੱਖ ਦਿਓ ਸੱਜਣ ਸਿੰਘ।
ਵਾਹਿਗੁਰੂ।
ਰੱਖ ਦਿੱਤਾ। ਕੁਝ ਦਿਨਾਂ ਪਿੱਛੋਂ ਹੋ ਸਕਦਾ ਹੈ ਖਿਆਲ ਬਦਲ ਜਾਵੇ ਕਿ ਇਹ ਨਾਂ ਠੀਕ ਨਹੀਂ, ਹੋਰ ਨਾਂ ਰੱਖ ਦਈਏ। ਹੋਰ ਨਾਂ ਰੱਖ ਦਿੱਤਾ। ਸਾਡੇ ਨਾਮ ਵੀ ਬਦਲਣ ਵਾਲੇ ਹਨ, ਸਾਡੇ ਸਰੀਰ ਵੀ ਬਦਲਣ ਵਾਲੇ ਹਨ, ਵਿਨਾਸ਼ੀ ਹਨ, ਵਿਕਾਰੀ ਹਨ। ਵਾਹਿਗੁਰੂ ਦਾ ਨਾਮ ਸੱਚ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਬਦਲ ਨਹੀਂ ਸਕਦਾ, ਸਤਨਾਮ ਨਹੀਂ ਬਦਲ ਸਕਦਾ।
ਵਾਹਿਗੁਰੂ।
ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤਨਾਮ ਤੇਰਾ ਪਰਾ ਪੂਰਬਲਾ। ਪਰਮੇਸ਼ਰ ਦੇ ਹਜ਼ਾਰਾਂ ਲੱਖਾਂ ਕਰੋੜਾਂ ਨਾਮ ਹਨ। ਜਿੰਨੇ ਪ੍ਰਭੂ ਦੇ ਗੁਣ ਹਨ ਓਨੇ ਹੀ ਉਹਦੇ ਨਾਮ ਹਨ। ਜੇ ਉਹ ਸਾਡੇ ਤੇ ਦਇਆ ਕਰਦਾ ਹੈ ਤਾਂ ਉਸ ਨੂੰ ਦਿਆਲੂ ਕਹਿੰਦੇ ਹਨ। ਜੇ ਸਾਡੇ ਸਰੀਰਾਂ ਵਿੱਚ ਰਮਿਆ ਹੋਇਆ ਤਾਂ ਉਸ ਨੂੰ ਰਾਮ ਕਹਿੰਦੇ ਹਨ। ਜੇ ਵਿਸ਼ਵ ਦੀ ਪਾਲਣਾ ਕਰਦਾ ਤਾਂ ਉਸ ਨੂੰ ਵਿਸ਼ਨੂੰ ਕਹਿੰਦੇ ਹਨ। ਜੇ ਬੁਰ ਵਰਗੇ ਰਾਖਸ਼ਾਂ ਨੂੰ ਮਾਰਦਾ ਹੈ ਤਾਂ ਉਸ ਨੂੰ ਮੁਰਾਰੀ ਕਹਿੰਦੇ ਹਨ। ਜੇ ਉਹ ਰਹਿਮ ਕਰਦਾ ਤਾਂ ਉਸ ਨੂੰ ਰਹੀਮ ਕਹਿੰਦੇ ਹਨ। ਜਿੰਨੇ ਉਹਦੇ ਗੁਣ ਹਨ ਓਨੇ ਉਹਦੇ ਨਾਮ ਹਨ। ਉਹਦੇ ਗੁਣਾਂ ਦਾ ਵੀ ਅੰਤ ਕੋਈ ਨਹੀਂ, ਉਹਦੇ ਨਾਮਾਂ ਦਾ ਵੀ ਅੰਤ ਕੋਈ ਨਹੀਂ। ਬੇਅੰਤ ਨਾਮ। ਵਾਹਿਗੁਰੂ ਦੇ ਗੁਣਾਂ ਦਾ ਕੋਈ ਅੰਤ ਨਹੀਂ, ਵਾਹਿਗੁਰੂ ਦੇ ਨਾਮਾਂ ਦਾ ਵੀ ਕੋਈ ਅੰਤ ਨਹੀਂ। ਬੇਅੰਤ ਨਾਮ, ਬੇਅੰਤ ਨਾਮ। ਕਿਰਤਮ ਨਾਮ ਕਥੇ ਤੇਰੇ ਜਿਹਬਾ। ਹੇ ਵਾਹਿਗੁਰੂ, ਤੇਰੇ ਕਿਰਤਮ ਨਾਮ ਵਿਦਵਾਨਾਂ ਨੇ, ਮਹਾਂਪੁਰਸ਼ਾਂ ਨੇ ਕਥਨ ਕੀਤੇ ਹਨ ਆਪਣੀ ਰਸਨਾ ਨਾਲ। ਉਹ ਤੇਰੇ ਸਿਫਾਤੀ ਨਾਮ ਹਨ। ਸਿਫਾਤੀ ਦਾ ਸਿਫਤਾਂ ਵਾਲੇ ਨਾਮ। ਜਿੰਨੀਆਂ ਤੇਰੀਆਂ ਸਿਫਤਾਂ ਹਨ ਓਨੇ ਹੀ ਤੇਰੇ ਨਾਮ ਹਨ। ਭਗਤਾਂ ਨੇ ਲੱਖਾਂ ਹੀ ਨਾਮ ਕਥਨ ਕੀਤੇ ਹਨ, ਪਰ ਪ੍ਰਭੂ ਇੱਕ ਨਾਮ ਤੇਰਾ ਪਰਾ ਪੂਰਬਲਾ ਹੈ। ਉਹ ਕਿਹੜਾ ਹੈ? ਉਹ ਹੈ ਸਤਨਾਮ। ਸਤ ਤੂੰ ਪਹਿਲੇ ਵੀ ਸੀ, ਤੂੰ ਹੁਣ ਵੀ ਹੈ, ਤੂੰ ਅੱਗੇ ਹੈ, ਤੂੰ ਹੈ, ਬਸ ਤੂੰ ਹੈ। ਗੁਣ ਤੇਰੇ ਤੇਰੇ ਵਿੱਚ ਹੀ ਹਨ। ਜਿੰਨੇ ਤੇਰੇ ਗੁਣ ਹਨ ਓਨੇ ਹੀ ਤੇਰੇ ਨਾਮ ਹਨ। ਪਰ ਸਾਨੂੰ ਨਜ਼ਰ ਆਉਂਦਾ ਸਭ ਤੋਂ ਵੱਡਾ ਗੁਣ ਤੂੰ ਸੱਤ ਹੈ। ਅਸੀਂ ਝੂਠੇ ਹਾਂ ਸਾਰੇ। ਅਸੀਂ ਸਾਰੇ ਹੀ ਨਾਸ਼ਵਾਨ ਹਾਂ, ਸਾਡੇ ਗੁਣ ਵੀ ਨਾਸਵਾਨ ਹਨ। ਦੁਨੀਆ ਦੇ ਵਿਦਵਾਨ ਲੋਕ ਬੜੀ ਵਿੱਦਿਆ ਪੜ੍ਹ ਕੇ ਗੁਣਵਾਨ ਬਣ ਜਾਂਦੇ ਹਨ, ਪਰ ਜਦੋਂ ਇਸ ਦੁਨੀਆ ਤੋਂ ਜਾਂਦੇ ਨੇ ਸਾਰਾ ਖਜ਼ਾਨਾ ਵਿੱਦਿਆ ਦਾ ਨਾਲ ਹੀ ਲੈ ਜਾਂਦੇ ਨੇ।
ਉਹਨਾਂ ਦੇ ਗੁਣ ਵੀ, ਉਹਨਾਂ ਦੀਆਂ ਸਿਫਤਾਂ ਵੀ ਨਾਲ ਹੀ ਚਲੀਆਂ ਜਾਂਦੀਆਂ ਨੇ। ਪਰਮੇਸ਼ਰ ਵਾਹਿਗੁਰੂ ਜਾਂਦਾ ਨਹੀਂ, ਉਹਦੀ ਸਿਫਤ ਵੀ ਕਿਤੇ ਜਾਂਦੀ ਨਹੀਂ। ਉਹ ਆਪ ਕਿਤੇ ਨਹੀਂ ਜਾਂਦਾ। ਨਾ ਉਹ ਮਰੈ ਨਾ ਹੋਵੈ ਸੋਗ, ਨਾ ਉਹ ਮਰੈ ਨਾ ਹੋਵੈ ਸੋਗ।
ਨਾ ਕੋ ਮਰੈ ਨ ਹੋਵੈ ਸੋਗ, ਨਾ ਕੋ ਮਰੈ ਨ ਹੋਵੈ ਸੋਗ।
ਦੇਂਦਾ ਰਹੈ ਨ ਚੁਕੈ ਭੋਗ, ਦੇਂਦਾ ਰਹੈ ਨ ਚੁਕੈ ਭੋਗ।
ਦੇਂਦਾ ਰਹੇ ਨ ਚੂਕੈ ਭੋਗ, ਦੇਂਦਾ ਰਹੇ ਨ ਚੂਕੈ ਭੋਗ।
ਭੋਗ ਨਾਮ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਹੈ, ਰੋਟੀ, ਕੱਪੜਾ, ਮਕਾਨ।
ਵਾਹਿਗੁਰੂ।
ਜਿਹੜੀਆਂ ਵਸਤੂਆਂ ਭੁਗਤਣ ਵਿੱਚ, ਵਰਤਣ ਵਿੱਚ ਆਉਂਦੀਆਂ ਨੂੰ ਭੋਗ ਕਹਿੰਦੇ ਹਨ। ਸਾਨੂੰ ਭੋਗ ਪਦਾਰਥ ਚਾਹੀਦੇ ਨੇ, ਖਾਣ ਵਾਸਤੇ ਰੋਟੀ ਚਾਹੀਦੀ ਹੈ, ਪਹਿਨਣ ਵਾਸਤੇ ਬਸਤਰ ਕੱਪੜਾ ਚਾਹੀਦਾ ਹੈ, ਰਹਿਣ ਵਾਸਤੇ ਮਕਾਨ ਚਾਹੀਦਾ ਹੈ, ਸਭ ਕੁਝ ਚਾਹੀਦਾ ਹੈ ਸਾਨੂੰ। ਤੇ ਸਾਨੂੰ ਉਹ ਚੀਜ਼ਾਂ ਦੇਣ ਵਾਲਾ ਕੋਈ ਦਾਤਾ ਵੀ ਚਾਹੀਦਾ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਭਾਈ ਕਿ ਦੁਨੀਆ ਦੇ ਦਾਤੇ ਤਾਂ ਥੋੜਾ ਸਮਾਂ ਦਾਤੇ ਬਣਦੇ ਹਨ, ਥੋੜਾ ਸਮਾਂ ਦਾਨ ਦੇ ਕੇ ਫਿਰ ਥੱਕ ਜਾਂਦੇ ਹਨ।
ਵਾਹਿਗੁਰੂ।
ਵਾਹਿਗੁਰੂ ਦਾਤਾ ਐਸਾ ਹੈ ਕਿ ਦਿੰਦਾ ਦੇ ਲੈਂਦੇ ਥੱਕ ਪਾਏ, ਦੇਣ ਵਾਲਾ ਨਹੀਂ ਥੱਕਦਾ, ਲੈਣ ਵਾਲੇ ਥੱਕ ਜਾਂਦੇ ਹਨ। ਉਹ ਵੱਡਾ ਦਾਤਾ ਤਿਲ ਨਾ ਤਮਾਏ। ਉਹ ਐਸਾ ਵੱਡਾ ਦਾਤਾ ਹੈ, ਉਹਨੂੰ ਤਿਲ ਮਾਤਰ ਵੀ ਤਮਾ ਨਹੀਂ, ਉਹਨੂੰ ਕੋਈ ਸਰਫਾ ਨਹੀਂ। ਅਸੀਂ ਕਿਸੇ ਨੂੰ ਕੋਈ ਚੀਜ਼ ਦਿੰਦੇ ਹਾਂ, ਸਰਫੇ ਨਾਲ ਦਿੰਦੇ ਹਾਂ, ਥੋੜ੍ਹੀ ਦਿੰਦੇ ਹਾਂ, ਨਾਲ ਕਹਿ ਦਿੰਦੇ ਹਾਂ, ਇੰਨੇ ਨਾਲ ਹੀ ਸਾਰ ਲੈ ਬਈ, ਇੰਨੇ ਨਾਲ ਹੀ ਗੁਜ਼ਾਰਾ ਕਰ ਲੈ। ਵਾਹਿਗੁਰੂ ਜਦੋਂ ਦਿੰਦਾ ਹੈ ਖੁੱਲ੍ਹੇ ਗੱਫੇ ਦਿੰਦਾ ਹੈ, ਕੋਈ ਕਮੀ ਨਹੀਂ ਰਹਿਣ ਦਿੰਦਾ, ਦਿੰਦਾ ਹੀ ਰਹਿੰਦਾ, ਦਿੰਦਾ ਹੀ ਰਹਿੰਦਾ।
ਵਾਹਿਗੁਰੂ।
ਇਹ ਨਹੀਂ ਵੀ ਇੱਕ ਵਾਰੀ ਦੇ ਕੇ ਨਾ ਕਰ ਦੇਗਾ। ਰੋਜ਼ ਆਪਾਂ ਮੰਗਦੇ ਹਾਂ, ਉਹ ਦਿੰਦਾ ਹੈ। ਸਦਾ ਮੰਗਦੇ ਰਹਾਂਗੇ, ਦਿੰਦਾ ਰਹੇਗਾ। ਕਰੋੜਾਂ ਅਰਬਾਂ ਖਰਬਾਂ ਸਾਲਾਂ ਤੋਂ ਜੀਵਾਂ ਨੂੰ ਦਿੰਦਾ ਆ ਰਿਹਾ, ਆਉਣ ਵਾਲੇ ਸਮੇਂ ਵਿੱਚ ਵੀ ਅਨੰਤ ਕਾਲ ਤੱਕ ਉਸ ਦਾਤੇ ਨੇ ਦਾਨ ਦੇਈ ਜਾਣਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨ ਆਵੀ, ਅਗਣਤ ਭਰੇ ਭੰਡਾਰ। ਸੋ ਮਹਾਰਾਜ ਕਹਿੰਦੇ ਦਾਤਾ ਫਿਰ ਉਹੀ ਚਾਹੀਦਾ ਹੈ ਜਿਹਦੇ ਕੋਲੋਂ ਮੰਗ ਕੇ ਲੈ ਕੇ ਦੁਬਾਰਾ ਮੰਗਣ ਦੀ ਇੱਛਾ ਹੀ ਨਾ ਰਵੇ, ਲੋੜ ਹੀ ਨਾ ਰਵੇ, ਜਾਂ ਕਹੀਏ ਬਈ ਇਹ ਖਤਰਾ ਨਾ ਰਵੇ ਵੀ ਉਸ ਦਾਤੇ ਨੂੰ ਛੱਡ ਕੇ ਕਿਸੇ ਹੋਰ ਕੋਲ ਜਾਣਾ ਪਏਗਾ। ਉਹ ਇੱਕੋ ਹੀ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਸਤਿਨਾਮ ਹੈ।
ਸਤ ਕਹੀਏ ਸਦਾ ਹੀ, ਨਾਮ ਕਹੀਏ ਹੋਂਦ ਵਾਲਾ। ਵਾਹਿਗੁਰੂ ਸਦਾ ਸਦੀਵੀ ਹੋਂਦ ਵਾਲਾ ਹੈ, ਸਦਾ ਹੀ ਉਹਦਾ ਪ੍ਰਕਾਸ਼ ਇਸ ਸੰਸਾਰ ਦੇ ਵਿੱਚ ਹੋ ਰਿਹਾ ਹੈ, ਉਹਦੀ ਪ੍ਰਸਿੱਧੀ ਹੋ ਰਹੀ ਹੈ, ਉਸ ਦੀ ਉਪਮਾ ਹੋ ਰਹੀ ਹੈ। ਭਗਤ ਜੀ ਕਹਿੰਦੇ ਨੇ ਕਿ ਸਤਨਾਮ ਤੇਰਾ ਪਰਾ ਪੂਰਬਲਾ, ਹੇ ਵਾਹਿਗੁਰੂ ਸਤਨਾਮ ਤੇਰਾ ਪਰਾ ਪੂਰਬਲਾ ਹੈ। ਪੂਰਬਲਾ ਮੈਨੇ ਪਹਿਲੇ ਤੋਂ ਪਹਿਲੇ, ਪਹਿਲੇ ਤੋਂ ਪਹਿਲੇ ਵੀ ਤੂੰ ਸਤ ਸੀ ਪੂਰਬ ਦੇ ਵਿੱਚ। ਔਰ ਪਰਾ ਕਹੀਏ ਸਾਡੀ ਸੰਸਾਰੀ ਬੁੱਧੀ ਤੋਂ ਪਰੇ ਹੈ, ਜਿੱਥੇ ਸਾਡੀ ਬੁੱਧੀ ਦੀ ਤਾਕਤ ਮੁੱਕ ਜਾਂਦੀ ਹੈ, ਸਾਡੀਆਂ ਸਿਆਣਪਾਂ ਚਤੁਰਾਈਆਂ ਕੰਮ ਨਹੀਂ ਕਰਦੀਆਂ, ਉੱਥੇ ਵਾਹਿਗੁਰੂ ਦੀ ਹੋਂਦ ਪ੍ਰਗਟ ਪ੍ਰਤਾਪ ਜਾਪਦਾ ਹੈ। ਪ੍ਰਗਟ ਪ੍ਰਤਾਰੈ ਪਹਾਰੈ ਜਾਪਦਾ, ਸਭ ਨਾਵੈ ਨੂੰ ਪ੍ਰਤਾਪਦਾ। ਸਤਨਾਮ ਇੱਕ ਓੰਕਾਰ ਸਤਨਾਮ। ਵਾਹਿਗੁਰੂ ਇੱਕ ਸਾਰਿਆਂ ਨੂੰ ਪ੍ਰਕਾਸ਼ ਕਰਨ ਵਾਲਾ ਸਤ ਸਰੂਪ ਜਗਤ ਪ੍ਰਸਿੱਧ ਹੈ।
ਕਰਤਾ ਪੁਰਖ।
ਕਰਤਾ, ਕਰਤਾ ਦਾ ਮਤਲਬ ਬਣਾਉਣ ਵਾਲਾ ਹੈ। ਕੋਈ ਵੀ ਵਸਤੂ ਆਪਣੇ ਆਪ ਨਹੀਂ ਬਣਦੀ, ਇਹ ਜਗਤ ਦਾ ਨਿਯਮ ਹੈ। ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ, ਬਿੰਬ ਬਿਨਾ ਕੈਸੇ ਕੱਪਰੇ ਧੋਈ, ਘੋਰ ਬਿਨਾ ਕੈਸੇ ਅਸਵਾਰ, ਸਾਧੂ ਬਿਨ ਨਾਹੀ ਦਰਬਾਰ। ਮਾਂ ਬਾਪ ਤੋਂ ਬਿਨਾ ਬੱਚੇ ਦੀ ਪੈਦਾਇਸ਼ ਨਹੀਂ ਹੁੰਦੀ। ਕਹਿੰਦੇ ਮਾਂ ਬਾਪ ਤੋਂ ਬਿਨਾ ਜੇ ਬੱਚੇ ਦੀ ਪੈਦਾਇਸ਼ ਨਹੀਂ ਹੁੰਦੀ, ਪਾਣੀ ਤੋਂ ਬਿਨਾ ਕੱਪੜੇ ਨਹੀਂ ਧੋਏ ਜਾਂਦੇ, ਘੋੜੇ ਤੋਂ ਬਿਨਾ ਅਸਵਾਰੀ ਨਹੀਂ ਹੁੰਦੀ, ਸਾਧੂ ਤੋਂ ਬਿਨਾ ਵਾਹਿਗੁਰੂ ਦੇ ਦਰਬਾਰ ਵਿੱਚ ਪਹੁੰਚ ਨਹੀਂ ਹੁੰਦੀ।
ਵਾਹਿਗੁਰੂ।
ਇਹ ਗੱਲਾਂ ਬੜੀਆਂ ਤੱਤ ਵਾਲੀਆਂ ਗੁਰੂ ਗ੍ਰੰਥ ਸਾਹਿਬ 'ਚ ਲਿਖੀਆਂ ਹਨ। ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਮਾਤਾ ਪਿਤਾ ਤੋਂ ਬਿਨਾ ਸੰਤਾਨ ਦੀ ਉਤਪਤੀ ਨਹੀਂ।
ਵਾਹਿਗੁਰੂ।
ਕਾਰਨ ਤੋਂ ਕਾਰਜ ਦੀ ਉਤਪਤੀ ਮੰਨੀ ਗਈ ਹੈ। ਜੇ ਕਾਰਨ ਹੋਵੇਗਾ ਤੇ ਕਾਰਜ ਹੋਵੇਗਾ, ਜੇ ਕਾਰਨ ਨਹੀਂ ਹੈ ਤੇ ਕਾਰਜ ਵੀ ਨਹੀਂ ਹੋ ਸਕਦਾ। ਐਡੀ ਵੱਡੀ ਬਿਲਡਿੰਗ ਬਣੀ ਹੈ, ਮਕਾਨ ਬਣਿਆ ਹੈ, ਇਹਦੇ ਵਿੱਚ ਕਾਰਨ ਭਾਵ ਵੀ ਹੈ ਤੇ ਕਾਰਜ ਭਾਵ ਵੀ ਹੈ। ਕਾਰਨ ਕੀ ਹੈ? ਇਸ ਮਕਾਨ ਨੂੰ ਬਣਾਉਣ ਵਾਸਤੇ, ਇਸ ਕਾਰਜ ਨੂੰ ਕਰਨ ਵਾਸਤੇ ਦੋ ਕਾਰ ਕਾਰਨ ਹੁੰਦੇ ਹਨ। ਇੱਕ ਉਪਾਦਾਨ ਕਾਰਨ, ਇੱਕ ਨਮਿਤ ਕਾਰਨ। ਉਪਾਦਾਨ ਕਾਰਨ ਕੀ ਹੈ? ਸਾਧ ਸੰਗਤ ਜੀ, ਇਸ ਮਕਾਨ ਨੂੰ ਇੱਟਾਂ ਲੱਗੀਆਂ ਹਨ, ਬਜਰੀ, ਸੀਮਿੰਟ, ਰੇਤਾ ਲੱਗਾ ਹੈ, ਸਰੀਆ ਲੱਗਾ ਹੈ, ਪੱਥਰ ਲੱਗਾ ਹੈ। ਉਹ ਸਾਰੀਆਂ ਚੀਜ਼ਾਂ ਜਿਹੜਾ ਮਟੀਰੀਅਲ ਲੱਗਾ ਹੈ ਉਸ ਨੂੰ ਉਪਾਦਾਨ ਕਾਰਨ ਕਹਿੰਦੇ ਹਨ।
ਜਿਵੇਂ ਘੜਾ ਬਣਿਆ ਹੈ ਤੇ ਘੜੇ ਦਾ ਉਪਾਦਾਨ ਕਾਰਨ ਮਿੱਟੀ ਹੈ। ਮਕਾਨ ਬਣਿਆ ਹੈ ਤੇ ਮਕਾਨ ਦਾ ਉਪਾਦਾਨ ਕਾਰਨ ਰੇਤਾ, ਬਜਰੀ, ਸੀਮੈਂਟ, ਸਰੀਆ, ਇੱਟਾਂ, ਰੋੜਾ, ਪੱਥਰ, ਇਹ ਸਾਰਾ ਕੁਝ ਤੁਹਾਡੇ ਸਾਹਮਣੇ ਲੱਗਾ ਹੈ। ਮਟੀਰੀਅਲ ਨਾ ਹੁੰਦਾ ਤੁਸੀਂ ਮਕਾਨ ਕਿਵੇਂ ਬਣਾਉਂਦੇ? ਇਹ ਹੈ ਉਪਾਦਾਨ ਕਾਰਨ, ਜਿੱਥੋਂ ਮਟੀਰੀਅਲ ਦੀ ਉਤਪਤੀ ਹੋਈ ਤੇ ਉਹ ਆਇਆ ਤੇ ਲੱਗਿਆ। ਇੱਕ ਹੁੰਦਾ ਨਿਮਿਤ ਕਾਰਨ।
ਵਾਹਿਗੁਰੂ
ਨਿਮਿਤ ਕਾਰਨ ਦਾ ਮਤਲਬ ਹੈ ਜਿਹੜਾ ਮਿਸਤਰੀ ਲੱਗੇ ਨੇ, ਮਜ਼ਦੂਰ ਲੱਗੇ ਨੇ, ਰਾਜ ਲੱਗੇ ਨੇ। ਤੁਸੀਂ ਮਟੀਰੀਅਲ ਸਰੀਆ, ਬਜਰੀ, ਰੇਤਾ, ਸੀਮੈਂਟ, ਇੱਟਾਂ ਗਿਰਵਾ ਕੇ ਰੱਖ ਛੱਡੋ, ਜੇ ਮਿਸਤਰੀ ਨਾ ਆਵੇ ਤੁਹਾਡਾ ਮਕਾਨ ਨਹੀਂ ਬਣ ਸਕਦਾ। ਜਾਂ ਮਿਸਤਰੀ ਆ ਕੇ ਬੈਠਾ ਰਵੇ, ਤੁਸੀਂ ਉਸ ਨੂੰ ਮਟੀਰੀਅਲ ਨਹੀਂ ਲਿਆ ਕੇ ਦਿੰਦੇ, ਸਮਾਨ ਨਹੀਂ ਲਿਆ ਕੇ ਦਿੰਦੇ, ਰੇਤਾ, ਬਜਰੀ, ਸੀਮੈਂਟ ਨਹੀਂ ਲਿਆ ਕੇ ਦਿੰਦੇ, ਉਹ ਆਖੇਗਾ ਸਰਦਾਰ ਜੀ ਮਕਾਨ ਕਾਹਦੇ ਨਾਲ ਬਣਾਵਾਂ? ਇੱਟਾਂ ਲਿਆਓ, ਬਜਰੀ ਲਿਆਓ, ਰੇਤਾ ਲਿਆਓ, ਸੀਮੈਂਟ ਲਿਆਓ। ਦੋਵੇਂ ਚੀਜ਼ਾਂ ਚਾਹੀਦੀਆਂ ਨੇ ਤਾਂ ਮਕਾਨ ਬਣੇਗਾ। ਮਿੱਟੀ ਵੀ ਚਾਹੀਦੀ ਹੈ ਤੇ ਘੁਮਿਆਰ ਵੀ ਚਾਹੀਦਾ ਹੈ ਤਾਂ ਘੜਾ ਬਣੇਗਾ। ਜੇ ਘੁਮਿਆਰ ਕੋਲ ਮਿੱਟੀ ਨਹੀਂ, ਉਹ ਘੜਾ ਕਿਵੇਂ ਬਣਾਏਗਾ? ਜੇ ਘੁਮਿਆਰ ਨਹੀਂ ਤੇ ਮਿੱਟੀ ਭਾਵੇਂ ਜਿੰਨੀ ਮਰਜ਼ੀ ਪਈ ਹੈ ਤਾਂ ਵੀ ਘੜਾ ਨਹੀਂ ਬਣ ਸਕਦਾ। ਆਖੋ ਸਤਿਨਾਮ ਸ੍ਰੀ। ਕਿਸੇ ਵੀ ਕਾਰਜ ਦੀ ਉਤਪਤੀ ਲਈ ਦੋ ਕਾਰਨ ਜ਼ਰੂਰੀ ਹਨ, ਉਪਾਦਾਨ ਔਰ ਨਿਮਿਤ ਕਾਰਨ। ਉਪਾਦਾਨ ਮੈਨੇ ਮਟੀਰੀਅਲ ਸਮਾਨ, ਤੇ ਨਿਮਿਤ ਦਾ ਅਰਥ ਹੈ ਮਿਸਤਰੀ, ਕਾਰੀਗਰ ਬਣਾਉਣ ਵਾਲਾ।
ਵਾਹਿਗੁਰੂ
ਐਡਾ ਵੱਡਾ ਸੰਸਾਰ ਬਣ ਗਿਆ ਹੈ, ਐਡਾ ਵੱਡਾ ਬ੍ਰਹਮੰਡ ਬਣ ਗਿਆ, ਇਹਦਾ ਮਟੀਰੀਅਲ ਕਿੱਥੋਂ ਆਇਆ? ਇੰਨਾ ਸਮਾਨ ਕਿੱਥੋਂ ਆਇਆ? ਔਰ ਇਤਨੇ ਵੱਡੇ ਸੰਸਾਰ ਨੂੰ ਮਿਸਤਰੀ ਕਿਹੜਾ ਲੱਗਾ ਹੈ? ਦੱਸੋ। ਮਿਸਤਰੀ ਵੀ ਤਾਂ ਕੋਈ ਹੋਵੇਗਾ ਤੇ ਮਟੀਰੀਅਲ ਵੀ ਕਿੱਥੋਂ ਲਿਆਂਦਾ ਹੋਵੇਗਾ? ਤਾਂ ਮਹਾਂਪੁਰਸ਼ ਦੱਸਦੇ ਹਨ, ਕਰਤਾ ਵਾਹਿਗੁਰੂ ਕਰਤਾ ਹੈ। ਕਰਤਾ ਕਹਿੰਦੇ ਬਣਾਉਣ ਵਾਲਾ ਹੈ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਬਣਾਉਣ ਵਾਲਾ ਹੈ। ਉਸ ਬਣਾਉਣ ਵਾਲੇ ਨੇ ਹੁਣ ਸਮਾਨ ਕਿੱਥੋਂ ਲਿਆਂਦਾ, ਇੰਨਾ ਮਟੀਰੀਅਲ ਕਿੱਥੋਂ ਲਿਆਂਦਾ? ਮਿੱਟੀ, ਪਾਣੀ, ਹਵਾ, ਆਕਾਸ਼, ਪੰਜ ਤੱਤ, ਇਹ ਪੰਜਾਂ ਤੱਤਾਂ ਦਾ ਪਸਾਰਾ ਕਿਵੇਂ ਕੀਤਾ? ਸਾਧ ਸੰਗਤ ਜੀ, ਇਹਦਾ ਜਵਾਬ ਇਹ ਹੈ, ਤੁਹਾਡੇ ਘਰਾਂ ਵਿੱਚ ਮੱਕੜੀ ਵੇਖੀ ਹੈ ਤੁਸੀਂ? ਜਾਲਾ ਲਾਉਂਦੀ ਹੈ ਮੱਕੜੀ, ਮੱਕੜੀ ਜਾਲਾ ਬੁਣਦੀ ਹੈ, ਮਟੀਰੀਅਲ ਵੀ ਆਪਣੇ ਵਿੱਚੋਂ ਹੀ ਕੱਢੀ ਜਾਂਦੀ ਹੈ ਤੇ ਆਪਣੇ ਵਿੱਚੋਂ ਮਟੀਰੀਅਲ ਕੱਢ ਕੇ ਤੇ ਆਪ ਹੀ ਬੁਣ ਦਿੰਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮੱਕੜੀ ਜਾਲਾ ਬਣਾਉਣ ਵਾਸਤੇ ਮਟੀਰੀਅਲ ਬਾਹਰੋਂ ਨਹੀਂ ਲੈ ਕੇ ਆਉਂਦੀ, ਪਦਾਰਥ ਬਾਹਰੋਂ ਨਹੀਂ ਲੈ ਕੇ ਆਉਂਦੀ, ਸਾਰਾ ਸਮਾਨ ਆਪਣੇ ਅੰਦਰੋਂ ਹੀ ਪ੍ਰਗਟ ਕਰ ਦਿੰਦੀ ਹੈ। ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਨੇ ਪੂਰੇ ਬ੍ਰਹਮੰਡ ਦੀ ਰਚਨਾ ਕਰਨ ਵਾਸਤੇ ਮਟੀਰੀਅਲ ਵੀ ਆਪਣੇ ਵਿੱਚੋਂ ਹੀ ਪੈਦਾ ਕੀਤਾ ਤੇ ਨਿਮਿਤ ਕਾਰਨ ਮਿਸਤਰੀ ਵੀ ਆਪ ਹੀ ਬਣਿਆ। ਆਪਣੇ ਆਪ ਹੀ ਆਪੀ ਨ ਆਪ ਸਾਜਿਓ, ਆਪੀ ਨ ਆਪ ਸਾਜਿਓ।
ਆਪੀ ਨੇ ਆਪ ਸਾਜਿਓ, ਆਪੀ ਨੇ ਆਪ ਸਾਜਿਓ।
ਆਪੀ ਨ ਰਚਿਓ ਨਾਉ, ਆਪੀ ਨ ਰਚਿਓ ਨਾਉ।
ਆਪੀ ਨੇ ਰਚਿਓ ਨਾਉ, ਆਪੀ ਨੇ ਰਚਿਓ ਨਾਉ।
ਦੁਈ ਕੁਦਰਤ ਸਾਜੀਐ, ਦੁਈ ਕੁਦਰਤ ਸਾਜੀਐ।
ਦੁਈ ਕੁਦਰਤ ਸਾਜੀਐ, ਦੁਈ ਕੁਦਰਤ ਸਾਜੀਐ।
ਆਪਣੇ ਵਿੱਚੋਂ ਹੀ ਉਹਨੇ ਆਪਣੀ ਕੁਦਰਤ ਮਾਇਆ ਨੂੰ, ਆਪਣੀ ਇੱਛਾ ਨੂੰ ਪ੍ਰਗਟ ਕੀਤਾ ਕਿ ਮੈਂ ਏਕ ਤੋਂ ਅਨੇਕ ਹੋ ਜਾਵਾਂ, ਮੈਂ ਇੱਕ ਹਾਂ, ਇੱਕ ਤੋਂ ਅਨੇਕ ਹੋ ਜਾਵਾਂ। ਕੀਤਾ ਪਸਾਓ ਇੱਕ ਉਪਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਸ ਪ੍ਰਭੂ ਨੇ ਆਪਣੀ ਇੱਛਾ ਨਾਲ ਆਪਣੀ ਮਾਇਆ, ਮਾਇਆ ਕੀ ਹੈ? ਪ੍ਰਭੂ ਦੀ ਇੱਛਾ, ਪ੍ਰਭੂ ਦੀ ਇੱਛਾ ਨੂੰ ਹੀ ਮਾਇਆ ਕਹਿੰਦੇ ਹਨ। ਉਹਦੀ ਇੱਛਾ ਰੂਪੀ ਮਾਇਆ ਨੇ ਸੰਸਾਰ ਬਣਾਇਆ, ਉਹਦੇ ਵਿੱਚੋਂ ਹੀ ਪ੍ਰਗਟ ਹੋਇਆ ਸਾਰਾ ਕੁਝ। ਜਿਵੇਂ ਮੱਕੜੀ ਜਾਲਾ ਆਪਣੇ ਵਿੱਚੋਂ ਹੀ ਬਣਦੀ ਹੈ, ਬਾਹਰੋਂ ਨਹੀਂ ਕੁਝ ਲੈ ਕੇ ਆਉਂਦੀ। ਆਪਣੇ ਅੰਦਰੋਂ ਹੀ ਸਾਚੇ ਤੇ ਪਵਨਾ ਭਇਆ। ਸੱਚੇ ਪ੍ਰਭੂ ਤੋਂ ਪਹਿਲਾਂ ਹਵਾ ਪੈਦਾ ਹੋਈ, ਪਵਨੈ ਤੇ ਜਲ ਹੋਏ। ਉਸ ਆਕਸੀਜਨ ਚੋਂ ਅੱਜ ਵਿਗਿਆਨ ਵੀ ਮੰਨਦਾ ਹੈ ਕਿ ਜਿੱਥੇ ਆਕਸੀਜਨ ਹੈ ਉਹਦੇ ਵਿੱਚੋਂ ਗੈਸਾਂ ਮਿਲ ਬਣ ਕੇ ਮਿਲ ਕੇ ਆਪਸ ਵਿੱਚ ਪਾਣੀ ਬਣ ਜਾਂਦਾ ਹੈ। ਗੁਰੂ ਸਾਹਿਬ ਪੰਜ ਸੌ ਸਾਲ ਪਹਿਲਾਂ ਇਹ ਗੱਲ ਆਪਣੀ ਬਾਣੀ 'ਚ ਲਿਖਦੇ ਹਨ। ਸਾਇੰਸਦਾਨ ਤਾਂ ਮਸ਼ੀਨਾਂ ਲਾ ਲਾ ਕੇ ਚੈੱਕ ਕਰਦੇ ਨੇ, ਗੁਰੂ ਸਾਹਿਬ ਅਨੁਭਵ ਪ੍ਰਕਾਸ਼ ਵਿੱਚੋਂ ਇਹ ਗੱਲਾਂ ਪ੍ਰਗਟ ਕਰਦੇ ਨੇ। ਸਾਚੇ ਤੇ ਪਵਨਾ ਭਇਆ, ਸੱਚੇ ਪ੍ਰਭੂ ਤੋਂ ਹਵਾ ਪੈਦਾ ਹੋਈ, ਪਵਨਾ ਤੇ ਜਲ ਹੋਏ, ਜਲ ਬਣ ਗਿਆ ਹਵਾ ਤੋਂ, ਤੇ ਜਲ ਤੇ ਤ੍ਰਿਭਵਨ ਸਾਜਿਆ। ਜਲ ਤੋਂ ਫਿਰ ਅਸੀਂ ਤੁਸੀਂ ਪੈਦਾ ਹੋਏ ਸਾਰੇ। ਜਲ ਹੋਏਗਾ ਤਾਂ ਜ਼ਿੰਦਗੀ ਹੋਵੇਗੀ ਨਾ, ਜਲ ਤੋਂ ਬਿਨਾਂ ਜ਼ਿੰਦਗੀ ਨਹੀਂ। ਜਿੱਥੇ ਜਲ ਨਹੀਂ ਉੱਥੇ ਜ਼ਿੰਦਗੀ ਨਹੀਂ, ਜਿੱਥੇ ਜਲ ਹੈ ਉੱਥੇ ਜ਼ਿੰਦਗੀ ਹੈ, ਉੱਥੇ ਪਸ਼ੂ ਪੰਛੀ ਮਨੁੱਖ ਪੈਦਾ ਹੋ ਸਕਦੇ ਨੇ। ਸੋ ਸਾਧ ਸੰਗਤ ਜੀ, ਮਹਾਰਾਜ ਸਾਹਿਬ ਜੀ ਨੇ, ਪਰਮੇਸ਼ਰ ਨੇ ਪਹਿਲਾਂ ਹਵਾ ਨੂੰ ਪੈਦਾ ਕੀਤਾ ਤੇ ਹਵਾ ਤੋਂ ਫਿਰ ਪਾਣੀ ਨੂੰ ਪੈਦਾ ਕੀਤਾ, ਪਾਣੀ ਤੋਂ ਧਰਤੀ ਨੂੰ ਪੈਦਾ ਕੀਤਾ, ਅਗਨੀ ਨੂੰ ਪੈਦਾ ਕੀਤਾ। ਇਹ ਤਾਂ ਸਾਰੇ ਤੱਤ ਪ੍ਰਗਟ ਹੋ ਗਏ। ਪੰਜਾਂ ਤੱਤਾਂ ਤੋਂ ਫਿਰ ਆਪਣੇ ਸਾਰਾ ਸੰਸਾਰ ਬਣ ਗਿਆ। ਕਰਤਾ ਕੌਣ ਹੈ? ਵਾਹਿਗੁਰੂ।
ਕਰਤਾ ਪਰਮੇਸ਼ਰ ਹੈ, ਜੋ ਕਰਨ ਵਾਲਾ ਹੈ, ਬਣਾਉਣ ਵਾਲਾ ਹੈ। ਬਣਾਉਣ ਵਾਲਾ ਵੀ ਹੈ ਤੇ ਮਟੀਰੀਅਲ ਵੀ ਆਪਣੇ ਵਿੱਚੋਂ ਹੀ ਪ੍ਰਗਟ ਕਰਨ ਵਾਲਾ ਹੈ।